ਵਿਦਿਆਰਥੀਆਂ ਦੀ ਉਡੀਕ ਹੋਈ ਖਤਮ, ਹੁਣ ਇਸ ਦਿਨ ਆਵੇਗਾ C B S E ਦਾ ਨਤੀਜਾ। ਕੇਂਦਰੀ ਸੈਕੰਡਰੀ ਸਿੱਖਿਆ ਬੋਰਡ ਦੇ ਵੱਲੋਂ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਨਤੀਜੇ ਜਲਦ ਹੀ ਐਲਾਨੇ ਜਾਣਗੇ, ਜਿਸ ਨੂੰ ਵਿਦਿਆਰਥੀ ਅਧਿਕਾਰਤ ਸਾਈਟ ਤੇ ਜਾ ਕੇ ਦੇਖ ਸਕਣਗੇ। ਤਾਂ ਇਸ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦੇਸ਼ ਭਰ ਦੇ ਲੱਖਾਂ ਵਿਦਿਆਰਥੀ C B S E board ਪ੍ਰੀਖਿਆ ਦੋ ਹਜ਼ਾਰ ਪੱਚੀ ਦੇ ਨਤੀਜਿਆਂ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਨੇ। ਕੇਂਦਰੀ ਸੈਕੰਡਰੀ ਸਿੱਖਿਆ ਬੋਰਡ C B S E ਜਲਦ ਹੀ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੇ ਨਤੀਜੇ ਐਲਾਨਣ ਜਾ ਰਿਹਾ ਹੈ। ਹਾਲਾਂਕਿ ਹੁਣ ਤੱਕ ਬੋਰਡ ਨੇ ਨਤੀਜੇ ਦੀ ਅਧਿਕਾਰਤ ਤਰੀਕ ਅਤੇ ਸਮੇਂ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ ਹੈ, ਪਰ ਸੂਤਰਾਂ ਦੇ ਅਨੁਸਾਰ C B S E ਦੇ ਵੱਲੋਂ ਸਾਰੀਆਂ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਨੇ ਅਤੇ ਨਤੀਜੇ ਦੀ ਮਿਤੀ ਦਾ ਐਲਾਨ ਕਿਸੇ ਵੀ ਸਮੇਂ ਕੀਤਾ ਜਾ ਸਕਦਾ ਹੈ। ਤਾਂ ਇਸ ਵੇਲੇ ਬੱਚਿਆਂ ਨੂੰ ਟੈਨਸ਼ਨ ਵੀ ਬਣ ਗਈ ਹੋਣੀ ਆ ਜਾਂ ਬੱਚੇ ਸੋਚ ਰਹੇ ਹੋਣਗੇ ਕਿ ਸਾਡਾ ਰਿਜ਼ਲਟ ਕਿਵੇਂ ਹੋਊਗਾ, ਅਸੀਂ ਪਾਸ ਹੋਵਾਂਗੇ ਜਾਂ ਫੇਲ ਹੋਵਾਂਗੇ, ਤਾਂ ਅੱਗੇ ਫਿਊਚਰ ਦੇ ਵਿੱਚ ਅਸੀਂ ਕੀ ਕਰਨਾ ਹੈ, ਇਹ ਸਾਰਾ ਰਿਜ਼ਲਟ ਦੇ ਉੱਪਰ ਨਿਰਭਰ ਕਰਦਾ ਹੈ। ਬੋਰਡ ਦੇ ਇੱਕ ਸੀਨੀਅਰ ਅਧਿਕਾਰੀ ਦੇ ਅਨੁਸਾਰ ਨਤੀਜੇ ਜਾਰੀ ਕਰਨ ਦੀ ਪ੍ਰਕਿਰਿਆ ਅੰਤਿਮ ਪੜਾਅ ਤੇ ਹੈ ਅਤੇ ਨਤੀਜੇ ਮਈ ਦੇ ਤੀਜੇ ਜਾਂ ਚੌਥੇ ਹਫ਼ਤੇ ਦੇ ਵਿੱਚ ਐਲਾਨੇ ਜਾ ਸਕਦੇ ਨੇ। ਅਜਿਹੀ ਸਥਿਤੀ ਦੇ ਵਿੱਚ ਵਿਦਿਆਰਥੀਆਂ ਅਤੇ ਮਾਪਿਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸਿਰਫ C B S E ਦੀ ਅਧਿਕਾਰਤ ਵੈਬਸਾਈਟ ਅਤੇ ਸੋਸ਼ਲ ਮੀਡੀਆ ਖਾਤਿਆਂ ਤੋਂ ਹੀ ਜਾਣਕਾਰੀ ਪ੍ਰਾਪਤ ਕਰਨ ਅਤੇ ਕਿਸੇ ਵੀ ਜਾਲੀ ਖਬਰ ਜਾਂ ਲਿੰਕ ਉੱਪਰ ਭਰੋਸਾ ਨਾ ਕੀਤਾ ਜਾਵੇ। ਤਾਂ C B S E ਦੇ ਨਤੀਜਿਆਂ ਦੇ ਲਈ ਤੁਹਾਨੂੰ ਸਾਈਟ ਵੀ ਦੱਸੀ ਗਈ ਹੈ, C B S E dot gov dot in ਤੇ ਤੁਸੀਂ ਜਾ ਕੇ ਕਰ ਸਕਦੇ ਹੋ ਜਾਂ C B S E results dot N I C dot in ਤੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋ। results dot C B S E dot N I C dot I N ਤੇ ਕਲਿੱਕ ਜਾ ਕੇ ਤੁਸੀਂ ਕਰ ਸਕਦੇ ਹੋ। DigiLocker dot gov dot in ਤੇ ਤੁਸੀਂ ਕਲਿੱਕ ਕਰਕੇ ਨਤੀਜਾ ਚੈੱਕ ਕਰ ਸਕਦੇ ਹੋ ਤੇ ਉਮੰਗ ਐਪ ਦੇ ਉੱਪਰ ਤੁਸੀਂ ਜਾ ਕੇ ਨਤੀਜਾ ਆਪਣਾ ਚੈੱਕ ਕਰ ਸਕਦੇ ਹੋ। ਤਾਂ ਡਿਜੀ ਲਾਕਰ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਸਰਚ ਕਰ ਸਕਦੇ ਹੋ, ਇਹ ਵੀ ਤੁਸੀਂ ਸੁਣ ਲਵੋ। DigiLocker dot gov dot in website ਤੇ ਜਾਓ ਜਾਂ ਐਪ ਡਾਊਨਲੋਡ ਕਰੋ, ਸਾਈਨ ਅਪ ਕਰੋ, ਨਾਮ, ਜਨਮ ਮਿਤੀ, ਆਧਾਰ ਨੰਬਰ, ਮੋਬਾਈਲ ਨੰਬਰ ਵਰਗੇ ਵੇਰਵੇ ਭਰਨੇ ਹੋਣਗੇ। ਖਾਤਾ ਬਣਨ ਤੋਂ ਬਾਅਦ C B S E section ਤੇ ਜਾਓ, C B S E tenth ਨਤੀਜਾ ਦੋ ਹਜ਼ਾਰ ਪੱਚੀ ਜਾਂ C B S E plus two ਨਤੀਜਾ ਦੋ ਹਜ਼ਾਰ ਪੱਚੀ ਲਿੰਕ ਤੇ ਕਲਿੱਕ ਕਰੋ। ਰੋਲ ਨੰਬਰ ਅਤੇ ਰਜਿਸਟਰਡ ਮੋਬਾਈਲ ਨੰਬਰ ਦਰਜ ਕਰੋ। ਤੁਹਾਡਾ ਨਤੀਜਾ ਸਕਰੀਨ ਤੇ ਦਿਖਾਈ ਦੇਗਾ, ਜਿਸ ਨੂੰ ਤੁਸੀਂ ਡਾਊਨਲੋਡ ਜਾਂ ਪ੍ਰਿੰਟ ਵੀ ਕਰ ਸਕਦੇ ਹੋ। ਤੇ ਬਾਕੀ ਤੋਂ ਜੋ ਜਿਹੜੀਆਂ ਸਾਈਟਸ ਨੇ, ਸਭ ਤੋਂ ਪਹਿਲਾਂ ਤਾਂ C B S E ਦੀ ਅਧਿਕਾਰਤ ਵੈਬਸਾਈਟ C B S E dot gov dot in ਜਾਂ C B S E results dot N I C dot in ਤੇ ਜਾਓ। ਦੂਜਾ ਸਟੈਪ, ਵੈਬਸਾਈਟ ਤੇ ਦਿੱਤੇ ਹੋਏ ਲਿੰਕ C B S E ਦਸਵੀਂ ਨਤੀਜਾ ਦੋ ਹਜ਼ਾਰ ਪੱਚੀ ਜਾਂ C B S E ਬਾਰ੍ਹਵੀਂ ਨਤੀਜਾ ਦੋ ਹਜ਼ਾਰ ਪੱਚੀ ਤੇ ਕਲਿੱਕ ਕਰ ਦਿਓ। ਸਟੈਪ ਤਿੰਨ, ਹੁਣ ਤੁਸੀਂ ਲੌਗਇਨ ਪੰਨੇ ਤੇ ਆਪਣਾ ਬੋਰਡ ਰੋਲ ਨੰਬਰ ਅਤੇ ਜਨਮ ਮਿਤੀ ਦਰਜ ਕਰੋ ਔਰ ਸਟੈਪ ਚਾਰ ਦੇ ਵਿੱਚ ਤੁਸੀਂ ਜਿਵੇਂ ਇਸ ਨੂੰ ਸਬਮਿਟ ਕਰੋਗੇ ਤਾਂ ਤੁਹਾਡੀ ਡਿਜੀਟਲ ਮਾਰਕਸ਼ੀਟ ਸਕਰੀਨ ਤੇ ਦਿਖਾਈ ਦੇਵੇਗੀ। ਤੁਸੀਂ ਇਸ ਨੂੰ ਡਾਊਨਲੋਡ ਤੇ ਪ੍ਰਿੰਟ ਕਰ ਸਕਦੇ ਹੋ। ਤਾਂ ਇਹ ਜਿਹੜਾ ਤਰੀਕਾ ਸਾਰਾ ਹੈ, ਬੋਰਡ ਦੇ ਵੱਲੋਂ ਦੱਸ ਦਿੱਤਾ ਗਿਆ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਆਪਣੇ ਰਿਜ਼ਲਟ ਜੋ ਨੇ ਉਹ ਚੈੱਕ ਕਰਨੇ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਦੇਖੋ ਸਾਈਬਰ ਕ੍ਰਾਈਮ ਵੱਧਦਾ ਜਾ ਰਿਹਾ, ਕਿਤੇ ਇਹ ਨਾ ਹੋਵੇ ਕਿ ਗਲਤ ਲਿੰਕ ਜਿਹੜਾ ਹੈ ਸਾਂਝਾ ਕਰ ਦਿੱਤਾ ਜਾਵੇ ਤੇ ਉਹ ਗਲਤ ਲਿੰਕ ਤੇ ਤੁਸੀਂ ਕਲਿੱਕ ਕਰ ਲਓ ਤੇ ਕੋਈ ਨੁਕਸਾਨ ਆਪਣਾ ਕਰਾ ਕੇ ਬੈਠ ਜਾਓ। ਤਾਂ ਇਸ ਤੋਂ ਚੰਗਾ ਹੈ ਕਿ ਜੋ C B S E ਦੇ ਵੱਲੋਂ ਇਹ ਸਾਈਟਾਂ ਦਿੱਤੀਆਂ ਗਈਆਂ ਨੇ, ਤੁਸੀਂ ਉਹਨਾਂ ਦੇ ਉੱਪਰ ਕਲਿੱਕ ਕਰਕੇ ਆਪਣਾ ਰਿਜ਼ਲਟ ਦੇਖ ਸਕਦੇ ਹੋ। ਬਹੁਤ ਹੀ ਜਲਦ C B S E ਦਾ ਦਸਵੀਂ ਅਤੇ ਬਾਰ੍ਹਵੀਂ ਦਾ ਨਤੀਜਾ ਆਉਣ ਵਾਲਾ ਹੈ।